ਮੈਂ ਪਿੱਛੇ ਜਿਹੇ ਉੱਥੇ ਵਿਜ਼ਿਟ ਕੀਤਾ ਸੀ, CP 67 ਦੇ ਨਾਂ ਦੇ ਨਾਲ ਇੱਕ Mall ਹੈ, ਉਸ ਦੇ ਸਾਹਮਣੇ ਮੈਮ ਇੱਕ ਫੁੱਟਪਾਥ ਹੈ, ਉਹ ਕਾਫੀ ਅੱਧੇ ਕਿਲੋਮੀਟਰ ਦੀ ਹੋਣੀ ਹੈ, ਉਹ ਥਰੂ ਆਊਟ ਡੇ ਸਾਰਾ ਮੈਮ ਫੁੱਲ ਰਹਿੰਦੀ ਹੈ ਉਹ ਵਹੀਕਲ ਦੇ ਨਾਲ।
ਇਹ ਸਿਚੁਏਸ਼ਨ ਰਿਵਿਊ ਕਰਦੇ ਹਾਂ ਕਿ ਰੋਡ ਸੇਫਟੀ ਦੇ ਕਿਵੇਂ ਦੇ ਹਾਲਾਤ ਹੈ ਔਰ ਕਿਸ ਤਰ੍ਹਾਂ ਸਾਡੇ ਜ਼ਿਲ੍ਹੇ ਦੇ ਵਿੱਚ ਹੋਰ ਇੰਪਰੂਵਮੈਂਟ ਕੀਤੀ ਜਾ ਸਕਦੀ ਹੈ ਤਾਂ ਕਿ ਸੜਕਾਂ 'ਤੇ ਹਾਦਸੇ ਘੱਟ ਹੋਣ। ਜੇ ਕੋਈ ਵਾਇਲੇਸ਼ਨ ਹੁੰਦੀ ਹੈ ਤਾਂ ਇਹ ਉਸ ਨਾਗਰਿਕ ਨੂੰ ਜਾਂ ਉਨ ਰੈਜ਼ੀਡੈਂਟ ਨੂੰ ਪਤਾ ਹੋਵੇ ਕਿ ਜੇ ਵਾਇਲੇਸ਼ਨ ਹੋਵੇਗੀ ਸੜਕ 'ਤੇ ਤੇ ਚਲਾਨ ਜ਼ਰੂਰ ਆਏਗਾ। Certainty of punishment is very important ਕਿ ਜੇ ਅਸੀਂ ਕੋਈ ਹੈਲਮਟ ਤੋਂ ਬਿਨਾਂ ਚੱਲਦੇ ਹਾਂ ਜਾਂ ਅਸੀਂ ਲੇਨ ਰੈੱਡ ਲਾਈਟ ਜੰਪ ਕਰਦੇ ਹਾਂ ਜਾਂ ਅਸੀਂ ਸਪੀਡ ਲਿਮਿਟ ਵਾਇਲੇਟ ਕਰਦੇ ਹਾਂ ਤਾਂ ਉਹਦੇ ਕਨਸੀਕੁਐਂਸਸ ਹੋਣਗੇ।
ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਸਿਫਾਰਿਸ਼ ਕਰਵਾ ਦਿੰਦੇ ਆ ਮੌਕੇ ਤੋਂ, ਇਸ ਤੋਂ ਵੀ ਨਿਜਾਤ ਮਿਲ ਜੇਗੀ ਕਿਉਂਕਿ ਇਹ ਸਾਰਾ ਕੁਝ ਜੇ CCTV camera detect ਕਰੇਗਾ ਤਾਂ ਆਟੋਮੈਟਿਕਲੀ ਉਹ ਥਰੂ ਆਊਟ ਚਲਾਨ ਹੋ ਜਾਏਗਾ।
ਤੇ ਉਹ ਟੈਕਨੋਲੋਜੀ ਬੇਸਡ ਪੂਰਾ ਸਿਸਟਮ ਹੋ ਜਾਏਗਾ ਕਿ ਉੱਥੇ ਹੀ ਫੋਟੋ ਖਿੱਚ ਕੇ ਜਿਹੜੀ ਹੈ ਸਾਡੇ ਕੰਟਰੋਲ ਰੂਮ ਦੇ ਵਿੱਚ ਆ ਜਾਏਗੀ ਔਰ ਔਨਲਾਈਨ ਵਾਹਨ ਅਤੇ ਹੋਰ ਜਿਹੜੇ NIC based systems ਹੈ, ਉੱਥੇ ਆਲਰੇਡੀ ਵਹੀਕਲ ਓਨਰਸ ਦੇ ਫੋਨ ਨੰਬਰਸ, ਐਡਰੈਸ ਐਕਸੈਟਰਾ ਉਹ ਸਾਰੇ ਲਿੰਕ ਕੀਤੇ ਹੋਏ ਹੈ।
ਸਟ੍ਰੇ ਐਨੀਮਲ ਦਾ ਬਹੁਤ ਵੱਡਾ ਖਤਰਾ ਬਣਿਆ ਰਹਿੰਦਾ ਮੈਮ, ਉਸ ਦੇ ਲਈ ਵੀ ਮੈਮ ਪ੍ਰਸ਼ਾਸਨ ਕੁਝ ਸੋਚ ਰਿਹਾ ਕੋਈ ਪ੍ਰੋਜੈਕਟ ਜਾਂ ਕਿਉਂਕਿ ਜੇ ਲੋਕਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਤਾਂ ਲੋਕ ਇਹ ਕਹਿੰਦੇ ਆ ਕਿ ਬਹੁਤ ਸਾਰੇ ਕਾਉ ਸੈਸ ਆਲਰੇਡੀ ਲਏ ਜਾਂਦੇ ਆ ਪਰ ਕੰਮ ਨਹੀਂ ਹੁੰਦਾ ਉਸ ਤੇ।
MC ਵੱਲੋਂ ਵੀ ਕੁਝ ਗਊਸ਼ਾਲਾ ਆਪਣੀ ਇੱਥੇ MC Mohali ਵੱਲੋਂ ਚਲਾਈ ਜਾਂਦੀ ਹੈ ਔਰ ਵੱਖ-ਵੱਖ ਥਾਵਾਂ 'ਤੇ ਜ਼ਿਲ੍ਹੇ ਦੀ ਗਊਸ਼ਾਲਾ ਚੱਲ ਰਹੀ ਹੈ। ਸਟ੍ਰੇ ਐਨੀਮਲਸ ਨੂੰ ਇਹੀ ਹੈ ਕਿ ਵਹੀਕਲ ਕੈਚਰਸ ਦੇ ਰਾਹੀਂ ਸਾਡੇ ਸਾਰੇ MCs ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਲਈ ਪ੍ਰੋਪਰ ਥਾਂ ਹੋਵੇ ਔਰ ਚੰਗੀ ਤਰ੍ਹਾਂ ਉਹ ਚੱਲ ਸਕੇ।
ਚੰਡੀਗੜ੍ਹ ਦੇ ਵਿੱਚ ਤੁਸੀਂ ਅਕਸਰ ਜਾਂਦੇ ਹੋ ਤੇ ਉੱਥੇ ਟ੍ਰੈਫਿਕ ਰੂਲਸ ਦਾ ਪ੍ਰੋਪਰ ਤੁਸੀਂ ਉਹਨਾਂ ਨੂੰ ਫੋਲੋ ਕਰਦੇ ਹੋ। ਮੁਹਾਲੀ ਪ੍ਰਸ਼ਾਸਨ ਦੀ ਕੋਸ਼ਿਸ਼ ਹੈ ਕਿ ਮੁਹਾਲੀ ਨੂੰ ਵੀ ਹੁਣ ਚੰਡੀਗੜ੍ਹ ਦੇ ਵਰਗਾ ਬਣਾ ਦਿੱਤਾ ਜਾਵੇ। ਇਸ ਦੇ ਲਈ ਸਭ ਤੋਂ ਅਹਿਮ ਤੇ ਜ਼ਰੂਰੀ ਚੀਜ਼ ਇਹ ਹੈ ਕਿ CCTV ਲੱਗੇ ਹੋਣੇ ਚਾਹੀਦੇ ਨੇ। ਸੋ ਮੁਹਾਲੀ ਪ੍ਰਸ਼ਾਸਨ ਦੇ ਵੱਲੋਂ ਪ੍ਰੋਜੈਕਟ ਇੱਕ ਸ਼ੁਰੂ ਕੀਤਾ ਗਿਆ ਜੋ ਨੀਅਰਲੀ ਕਹਿ ਦਈਏ ਕਿ ਸਤੰਬਰ ਦੇ ਲਾਸਟ ਤੱਕ ਕੰਪਲੀਟ ਹੋ ਜਾਏਗਾ ਤੇ ਮੁਹਾਲੀ ਸ਼ਹਿਰ ਦੇ ਹਰ ਇੱਕ ਕੋਨੇ, ਹਰ ਇੱਕ ਸੜਕ, ਹਰ ਇੱਕ ਚੌਂਕ ਦੇ ਉੱਤੇ CCTV ਕੈਮਰੇ ਲੱਗਣਗੇ ਜਿਹੜੇ ਡਿਟੈਕਟ ਕਰਨਗੇ ਹਰ ਇੱਕ ਟ੍ਰੈਫਿਕ ਵਾਇਲੇਸ਼ਨ ਨੂੰ। ਕਿਸ ਤਰੀਕੇ ਦਾ ਪ੍ਰੋਜੈਕਟ ਹੈ, ਇਸ ਵੇਲੇ ਮੇਰੇ ਨਾਲ ਡਿਪਟੀ ਕਮਿਸ਼ਨਰ ਮੁਹਾਲੀ ਆਸ਼ਿਕਾ ਜੈਨ ਮੈਮ ਨੇ। ਮੈਮ, ਕਿਸ ਤਰੀਕੇ ਦੇ ਨਾਲ ਇਹ ਥਿੰਕ ਆਇਆ ਕਿ ਇਹ ਜਿਹੜਾ ਪ੍ਰੋਜੈਕਟ ਹੈ ਮੋਹਾਲੀ ਦੇ ਵਿੱਚ ਵੀ ਹੋਣਾ ਚਾਹੀਦਾ ਹੈ?
ਦੇਖੋ ਜੀ, ਅਸੀਂ ਰੋਡ ਸੇਫਟੀ ਕਮੇਟੀ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਦੇ ਅਨੁਸਾਰ ਹਰ ਜ਼ਿਲ੍ਹੇ ਦੇ ਵਿੱਚ ਬਣੀ ਹੋਈ ਹੈ, ਉਸ ਦੇ ਵਿੱਚ ਅਸੀਂ ਹਰ ਮਹੀਨਾਵਾਰ ਮੀਟਿੰਗ ਕਰਕੇ ਇਹ ਸਿਚੁਏਸ਼ਨ ਰਿਵਿਊ ਕਰਦੇ ਹਾਂ ਕਿ ਰੋਡ ਸੇਫਟੀ ਦੇ ਕਿਵੇਂ ਦੇ ਹਾਲਾਤ ਹੈ ਔਰ ਕਿਸ ਤਰ੍ਹਾਂ ਸਾਡੇ ਜ਼ਿਲ੍ਹੇ ਦੇ ਵਿੱਚ ਹੋਰ ਇੰਪਰੂਵਮੈਂਟ ਕੀਤੀ ਜਾ ਸਕਦੀ ਹੈ ਤਾਂ ਕਿ ਸੜਕਾਂ 'ਤੇ ਹਾਦਸੇ ਘੱਟ ਹੋਣ। ਜਿਹੜੀਆਂ ਅਸੀਂ ਕੁਛ ਜਾਨਾਂ ਵੀ ਪਿੱਛੇ ਸਮੇਂ ਦੇ ਵਿੱਚ ਗਵਾਈਆਂ, ਕੁਛ ਇੰਜਰੀਜ਼ ਅਸੀਂ ਦੇਖਦੇ ਹਾਂ ਸੜਕਾਂ 'ਤੇ, ਉਹਨੂੰ ਹਰ ਤਰੀਕੇ ਨਾਲ ਜਿਹੜਾ ਹੈ ਖਤਮ ਕੀਤਾ ਜਾ ਸਕੇ। ਤੋ ਉਸ ਦੇ ਵਿੱਚ ਹੀ ਇੱਕ ਅਹਿਮ ਕਦਮ ਇਹ ਹੈ ਕਿ ਰੋਡ ਦੇ ਨਾਲ ਸੰਬੰਧਿਤ ਨਿਯਮਾਂ ਦੀ ਪਾਲਣਾ ਜਿਹੜੀ ਹੈ ਸਾਡੇ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਰੂਰੀ ਹੈ ਔਰ ਉਸ ਗੱਲ ਨੂੰ ਸੁਨਿਸ਼ਚਿਤ ਕਰਨ ਲਈ ਔਰ ਜੇ ਕੋਈ ਵਾਇਲੇਸ਼ਨ ਹੁੰਦੀ ਹੈ ਤਾਂ ਇਹ ਉਸ ਨਾਗਰਿਕ ਨੂੰ ਜਾਂ ਉਨ ਰੈਜ਼ੀਡੈਂਟ ਨੂੰ ਪਤਾ ਹੋਵੇ ਕਿ ਜੇ ਵਾਇਲੇਸ਼ਨ ਹੋਵੇਗੀ ਸੜਕ 'ਤੇ ਤੇ ਚਲਾਨ ਜ਼ਰੂਰ ਆਏਗਾ, ਚਾਹੇ ਚਲਾਨ ਵੱਧ ਹੋਵੇ ਘੱਟ ਹੋਵੇ। Certainty of punishment is very important ਕਿ ਜੇ ਅਸੀਂ ਕੋਈ ਹੈਲਮਟ ਤੋਂ ਬਿਨਾਂ ਚੱਲਦੇ ਹਾਂ ਜਾਂ ਅਸੀਂ ਲੇਨ ਰੈੱਡ ਲਾਈਟ ਜੰਪ ਕਰਦੇ ਹਾਂ ਜਾਂ ਅਸੀਂ ਸਪੀਡ ਲਿਮਿਟ ਵਾਇਲੇਟ ਕਰਦੇ ਹਾਂ ਤਾਂ ਉਹਦੇ ਉਹਦੇ ਕਨਸੀਕੁਐਂਸਸ ਹੋਣਗੇ। ਤਾਂ ਇਹ ਇੱਕ ਰੀਅਲਾਈਜੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ ਔਰ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੀ ਟ੍ਰੈਫਿਕ ਪੁਲਿਸ ਨੂੰ ਹੋਰ ਸਸ਼ਕਤ ਕਰਨ ਲਈ ਅਸੀਂ ਇਹ ਅਹਿਮ ਜਿਹੜਾ ਹੈ ਕਦਮ ਚੱਕਿਆ। ਔਰ
ਸਤੰਬਰ ਤੱਕ ਹੋ ਜਾਏਗਾ ਮੈਮ? ਸਤੰਬਰ ਲਾਸਟ?
ਹਾਂਜੀ, ਸੈਪਟੈਂਬਰ ਐਂਡ ਤੱਕ ਸਾਰਾ ਕੁਝ ਇਹਦਾ ਜਿਹੜਾ ਟੈਂਡਰ ਵਗੈਰਾ, ਫੰਡਿੰਗ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਸਦਕਾ ਸਾਨੂੰ ਫੰਡਿੰਗ ਮਿਲ ਚੁੱਕੀ ਹੈ, ਟੈਂਡਰ ਇਹਦਾ ਪੂਰਾ ਹੋ ਚੁੱਕਿਆ ਹੈ, ਹੁਣ ਕੰਮ ਸ਼ੁਰੂ ਹੋ ਗਿਆ ਸੜਕ 'ਤੇ ਅਤੇ ਸਤੰਬਰ ਐਂਡ ਤੱਕ ਸਾਨੂੰ ਉਮੀਦ ਹੈ ਕਿ ਅਸੀਂ ਪੂਰੀ ਤਰ੍ਹਾਂ ਇਸ ਸਿਸਟਮ ਨੂੰ ਲਾਈਵ ਕਰ ਦਿਆਂਗੇ।
ਮੈਮ, ਅਸੀਂ ਇੱਕ ਦੇਖਦੇ ਹਾਂ ਕਿ ਜਾਂ ਪੰਜਾਬ ਦੇ ਕਲਚਰ ਦੇ ਵਿੱਚ ਹੀ ਹੈ, ਕਿਉਂਕਿ ਮੋਹਾਲੀ ਵੀ ਪੰਜਾਬ ਦਾ ਹਿੱਸਾ ਹੈ, ਜਦੋਂ ਕੋਈ ਟ੍ਰੈਫਿਕ ਵਾਇਲੇਸ਼ਨ ਹੁੰਦੀ ਹੈ ਜਾਂ ਜਦੋਂ ਕੋਈ ਵੀ ਉੱਥੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਮੌਜੂਦ ਹੁੰਦੇ ਆਫੀਸਰ, ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਸਿਫਾਰਿਸ਼ ਕਰਵਾ ਦਿੰਦੇ ਆ ਮੌਕੇ ਤੋਂ। ਇਸ ਤੋਂ ਵੀ ਨਿਜਾਤ ਮਿਲ ਜੇਗੀ, ਕਿਉਂਕਿ ਇਹ ਸਾਰਾ ਕੁਝ ਜੇ ਸੀਸੀਟੀਵੀ ਕੈਮਰਾ ਡਿਟੈਕਟ ਕਰੇਗਾ ਤਾਂ ਆਟੋਮੈਟਿਕਲੀ ਉਹ ਥਰੂ ਆਊਟ ਚਲਾਨ ਹੋ ਜਾਏਗਾ।
ਹਾਂਜੀ, ਹਰ ਟ੍ਰੈਫਿਕ ਸਿਗਨਲ 'ਤੇ ਆਲਮੋਸਟ 20-25 ਕੈਮਰਾਜ਼ ਜਿਹੜੇ ਹੈ ਲੱਗਣਗੇ ਔਰ ਵੱਖ-ਵੱਖ ਥਾਵਾਂ 'ਤੇ ਸਪੀਡ ਲਿਮਿਟ ਲਈ ਵੀ ਅਸੀਂ ਕੈਮਰਾਜ਼ ਲਾ ਰਹੇ ਹਾਂ ਅਤੇ ਉਹ ਟੈਕਨੋਲੋਜੀ ਬੇਸਡ ਪੂਰਾ ਸਿਸਟਮ ਹੋ ਜਾਏਗਾ ਕਿ ਉੱਥੇ ਹੀ ਫੋਟੋ ਖਿੱਚ ਕੇ ਜਿਹੜੀ ਹੈ ਸਾਡੇ ਕੰਟਰੋਲ ਰੂਮ ਦੇ ਵਿੱਚ ਆ ਜਾਏਗੀ ਔਰ ਔਨਲਾਈਨ ਵਾਹਨ ਅਤੇ ਹੋਰ ਜਿਹੜੇ NIC based systems ਹੈ, ਉੱਥੇ ਆਲਰੇਡੀ ਵਹੀਕਲ ਓਨਰਸ ਦੇ ਫੋਨ ਨੰਬਰਸ, ਐਡਰੈਸ ਐਕਸੈਕਟਰਾ ਉਹ ਸਾਰੇ ਲਿੰਕ ਕੀਤੇ ਹੋਏ ਹੈ। ਤਾਂ ਉਹ ਟੈਕਨੋਲੋਜੀ ਬੇਸਡ ਬਿਲਕੁਲ ਟਰਾਂਸਪੇਰੈਂਟ ਸਿਸਟਮ ਦੇ ਨਾਲ ਜਿਹੜੇ ਵਹੀਕਲ ਓਨਰ ਹੈ ਉਹਨਾਂ ਤੱਕ ਚਲਾਨ ਪਹੁੰਚ ਜਾਏਗਾ। ਇਸ ਦੇ ਵਿੱਚ ਜਿਹੜੀ ਟ੍ਰੈਫਿਕ ਪੁਲਿਸ ਦੀ ਜਾਂ ਹੋਰ ਕਿਸੇ ਕਰਮਚਾਰੀ ਦੀ ਜੋ ਸ਼ਮੂਲੀਅਤ ਹੈ ਉਹ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਏਗੀ। ਤੋ ਟਰਾਂਸਪੇਰੈਂਸੀ ਔਰ ਟੈਕਨੋਲੋਜੀ ਦੇ ਰਾਹੀਂ ਅਸੀਂ ਉਮੀਦ ਕਰ ਰਹੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਕਰਪਸ਼ਨ ਜਿਹੜੀ ਜੇ ਇਸ ਸਮੇਂ ਐਗਜ਼ਿਸਟ ਕਰਦੀ ਹੈ, ਤਾਂ ਉਸ ਤੋਂ ਪੂਰੀ ਤਰ੍ਹਾਂ ਨਿਜਾਤ ਪਾਇਆ ਜਾ ਸਕਦਾ।
ਮੈਮ, ਇੱਕ ਦੋ ਕੁ ਹੋਰ ਪ੍ਰੋਬਲਮਸ ਨੇ ਰੋਡ ਦੇ ਰਿਲੇਟਡ ਹੀ। ਇੱਕ ਸਟ੍ਰੇ ਐਨੀਮਲ ਦਾ ਬਹੁਤ ਵੱਡਾ ਖਤਰਾ ਬਣਿਆ ਰਹਿੰਦਾ ਮੈਮ, ਉਸ ਦੇ ਲਈ ਵੀ ਮੈਮ ਪ੍ਰਸ਼ਾਸਨ ਕੁਝ ਸੋਚ ਰਿਹਾ ਕੋਈ ਪ੍ਰੋਜੈਕਟ ਜਾਂ? ਕਿਉਂਕਿ ਜੇ ਲੋਕਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਤਾਂ ਲੋਕ ਇਹ ਕਹਿੰਦੇ ਆ ਕਿ ਬਹੁਤ ਸਾਰੇ ਕਾਊ ਸੈਸ ਆਲਰੇਡੀ ਲਏ ਜਾਂਦੇ ਆ, ਪਰ ਕੰਮ ਨਹੀਂ ਹੁੰਦਾ ਉਸ ਤੇ ਮੈਮ।
ਦੇਖੀਏ, ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਸੀ, ਲਾਲੜੂ ਦੇ ਵਿੱਚ ਸਾਡੀ ਮਗਰਾ ਗਊਸ਼ਾਲਾ ਹੈ, ਉੱਥੇ ਵੀ ਅਸੀਂ ਬਹੁਤ ਸਾਰਾ ਗਊਧਨ ਜਿਹੜਾ ਹੈ ਜ਼ਿਲ੍ਹੇ ਦਾ ਉੱਥੇ ਲੈ ਕੇ ਜਾਂਦੇ। MC ਵੱਲੋਂ ਵੀ ਕੁਝ ਗਊਸ਼ਾਲਾ ਆਪਣੀ ਇੱਥੇ MC Mohali ਵੱਲੋਂ ਚਲਾਈ ਜਾਂਦੀ ਹੈ ਔਰ ਵੱਖ-ਵੱਖ ਥਾਵਾਂ 'ਤੇ ਜ਼ਿਲ੍ਹੇ ਦੀ ਗਊਸ਼ਾਲਾ ਚੱਲ ਰਹੀ ਹੈ। ਸਟ੍ਰੇ ਐਨੀਮਲਸ ਨੂੰ ਇਹੀ ਹੈ ਕਿ ਵਹੀਕਲ ਕੈਚਰਸ ਦੇ ਰਾਹੀਂ ਸਾਡੇ ਸਾਰੇ MCs ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਲਈ ਪ੍ਰੋਪਰ ਥਾਂ ਹੋਵੇ ਔਰ ਚੰਗੀ ਤਰ੍ਹਾਂ ਉਹ ਚੱਲ ਸਕੇ। ਕਾਊ ਸੈਸ ਸਾਨੂੰ ਸਮੇਂ-ਸਮੇਂ 'ਤੇ ਮਿਲਦਾ ਰਹਿਣਾ, ਉਹਦੀ ਪ੍ਰੋਪਰ ਜਿਹੜੀ ਹੈ ਯੂਟੀਲਾਈਜੇਸ਼ਨ ਵੀ ਅਸੀਂ ਕਰਦੇ ਹਾਂ। ਪਿੱਛੇ ਕਈ ਸਾਰੀ ਫੈਸਿਲਿਟੀਜ਼, ਅਸੀਂ ਨਵਾਂ ਸ਼ੈੱਡ ਬਣਵਾ ਕੇ ਮਗਰਾ ਗਊਸ਼ਾਲਾ ਦੇ ਵਿੱਚ ਉਹਦੀ ਕੈਪੈਸਿਟੀ ਵਧਾਈ ਸੀ ਅਤੇ ਉੱਥੇ ਗੋਬਰ ਗੈਸ ਪਲਾਂਟ ਵਗੈਰਾ ਵੀ ਅਸੀਂ ਲਾਇਆ ਸੀ ਤਾਂ ਕਿ ਜਿਹੜੀ ਹੈ ਉਹਦੀ ਵੀ ਸੰਚਾਲਨ ਚੰਗੀ ਤਰ੍ਹਾਂ ਹੋ ਸਕੇ। ਔਰ ਹੋਰ ਵੀ ਜਿਹੜੇ ਕੰਮ ਕਰਨ ਵਾਲੇ ਹੈ ਸਟ੍ਰੇ ਕੈਟਲ ਬਾਰੇ ਜਾਂ ਹੋਰ ਸਪੀਡ ਲਿਮਿਟਸ ਨੋਟੀਫਾਈ ਕਰਨ ਲਈ ਔਰ ਸੜਕਾਂ 'ਤੇ ਪ੍ਰੋਪਰ ਲੇਨਿੰਗ ਹੋਵੇ, ਉਹ ਵੀ ਸਾਰਾ ਅਸੀਂ MCs ਔਰ NHAI ਦੇ ਰਾਹੀਂ ਇਨਸ਼ੋਰ ਕਰਾਂਗੇ।
ਇੱਕ ਇਹ ਵੀ ਵੱਡੀ ਸਮੱਸਿਆ ਮੈਮ, ਕਈ ਵਾਰ ਇਹ ਹੁੰਦਾ ਕਿ ਫੁੱਟਪਾਥ ਤੇ ਪਾਰਕਿੰਗ ਕਰ ਦਿੱਤੀ ਜਾਂਦੀ ਹੈ ਵਹੀਕਲ ਦੇ ਵੱਲੋਂ। ਇਹ ਏਅਰਪੋਰਟ ਰੋਡ ਕਾਫੀ ਜ਼ਿਆਦਾ ਬਿਜ਼ੀ ਰੋਡ ਹੈ ਮੈਮ। ਮੈਂ ਪਿੱਛੇ ਜੇ ਉੱਥੇ ਵਿਜ਼ਿਟ ਕੀਤਾ ਸੀ, CP 67 ਦੇ ਨਾਂ ਦੇ ਨਾਲ ਇੱਕ ਮਾਲ ਹੈ, ਉਸ ਦੇ ਸਾਹਮਣੇ ਮੈਮ ਇੱਕ ਫੁੱਟਪਾਥ ਹੈ, ਉਹ ਕਾਫੀ ਅੱਧੇ ਕਿਲੋਮੀਟਰ ਦੀ ਹੋਣੀ ਹੈ, ਉਹ ਥਰੂ ਆਊਟ ਡੇ ਸਾਰਾ ਮੈਮ ਫੁੱਲ ਰਹਿੰਦੀ ਹੈ ਉਹ ਵਹੀਕਲ ਦੇ ਨਾਲ।
ਹਾਂਜੀ, ਦੇਖੀਏ, ਜਿੱਥੇ ਵੀ ਇਸ ਤਰ੍ਹਾਂ ਦੀ ਕੋਈ ਵੀ ਵਾਇਲੇਸ਼ਨ ਸਾਹਮਣੇ ਆਉਂਦੀ ਹੈ, ਅਸੀਂ ਟ੍ਰੈਫਿਕ ਪੁਲਿਸ ਦੇ ਰਾਹੀਂ ਤੇ ਕੰਸਰਨਡ MC authorities ਦੇ ਰਾਹੀਂ ਸਾਨੂੰ ਸੁਨਿਸ਼ਚਿਤ ਕਰਨਾ ਚਾਹੀਦਾ ਹੈ ਕਿ ਇਹ ਵਾਇਲੇਸ਼ਨ ਨੂੰ ਹਟਾਇਆ ਜਾਵੇ ਔਰ ਪੈਨਲਟੀ ਇੰਪੋਜ਼ ਕੀਤੀ ਜਾਵੇ।
ਮੈਮ, ਇੱਕ ਦੋ ਕੁ ਮੇਰੇ ਹੋਰ ਸਵਾਲ ਨੇ। ਇੱਕ ਬਾਰਿਸ਼ ਅਸੀਂ ਦੇਖ ਰਹੇ ਹਾਂ ਕਿ ਅੱਜ ਸਾਉਣ ਮਹੀਨਾ ਵੈਸੇ ਚੜ੍ਹਿਆ ਤੇ ਬਾਰਿਸ਼ ਸ਼ੁਰੂ ਹੋ ਗਈ ਹੈ ਮੈਮ, ਡਰੇਨੇਜ ਸਿਸਟਮ ਓਕੇ ਹੈ ਪ੍ਰੋਪਰ? ਮਤਲਬ ਲੋਕਾਂ ਨੂੰ ਆਪਾਂ ਦੱਸ ਦਈਏ ਕਿ ਕੋਈ ਪ੍ਰੋਬਲਮ ਨਹੀਂ ਆਏਗੀ, ਪਾਣੀ ਦੀ ਬਲੋਕੇਜ ਨਹੀਂ ਹੋਏਗੀ?
ਦੇਖੀਏ, ਪਿਛਲੇ ਸਮੇਂ ਦੇ ਵਿੱਚ ਅਸੀਂ ਮੌਨਸੂਨ ਤੋਂ ਕਾਫੀ ਪਹਿਲੇ ਸਮੇਂ ਤੋਂ ਇਹ ਰਿਵਿਊ ਕਰਦੇ ਆਏ ਹਾਂ ਸਿਚੁਏਸ਼ਨ ਨੂੰ, ਤਾਂ ਕਿ ਡਰੇਨੇਜ ਸਿਸਟਮ ਜਿੰਨਾ ਕੁ ਵੀ ਸਾਡੇ ਕੋਲ ਹੈਗਾ ਆ ਜਾਂ ਜਿਹੜਾ ਨਵਾਂ ਬਣਨ ਵਾਲਾ ਹੈ, ਉਹ ਕੰਸਰਨਡ ਏਜੰਸੀਜ਼ ਦੇ ਰਾਹੀਂ ਉਹਨੂੰ ਪੁਖਤਾ ਕੀਤਾ ਜਾਵੇ, ਉਹਨੂੰ ਸਟਰੈਂਥਨ ਕੀਤਾ ਜਾਵੇ। ਜਿੱਥੇ ਡੀਸਿਲਟਿੰਗ ਦੀ ਲੋੜ ਹੈ, ਜਿੱਥੇ ਸਫਾਈ ਦੀ ਲੋੜ ਸੀ, ਉੱਥੇ ਵੀ ਸਫਾਈ ਕਰਵਾਈ ਜਾਵੇ ਤਾਂ ਕਿ ਡਰੇਨੇਜ ਸਿਸਟਮ ਚੰਗੀ ਤਰ੍ਹਾਂ ਮੌਨਸੂਨ ਦੇ ਪ੍ਰਭਾਵ ਨੂੰ ਲੈ ਸਕੇ। ਜਿੱਥੇ ਜਦੋਂ ਦੇਖੋ, ਪਿਛਲੇ ਸਾਲ ਵਾਂਗੂ ਜਿਹੜੇ ਐਕਸਟਰਾਆਰਡੀਨਰੀ ਇਨਸੀਡੈਂਟਸ ਰੇਨ ਦੇ ਹੋ ਜਾਂਦੇ, ਉਸ ਕਰਕੇ ਜ਼ਰੂਰ ਕਿਤੇ ਵਾਟਰ ਲੌਗਿੰਗ ਅਤੇ ਹੋਰ ਤਰ੍ਹਾਂ ਦੇ ਖਦਸ਼ੇ ਹੋ ਜਾਂਦੇ, ਬਟ ਅਦਰਵਾਈਜ਼ ਐਤਕੀ ਸਾਡੇ ਸਾਰੇ ਡਿਪਾਰਟਮੈਂਟਸ ਰਾਹੀਂ, ਡਰੇਨੇਜ ਵਿਭਾਗ ਹੋ ਗਿਆ, MCs ਹੋ ਗਏ, ਸਾਰਿਆਂ ਨੇ ਸਮੇਂ ਸਿਰ ਜਿਹੜੀ ਹੈ ਡੀਸਿਲਟਿੰਗ ਆਫ ਡਰੇਨਸ the exercise carry out ਕੀਤੀ ਹੈ ਔਰ ਸਾਨੂੰ ਉਮੀਦ ਹੈ ਕਿ ਇਸ ਸੀਜ਼ਨ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਪ੍ਰੋਬਲਮਸ ਤੋਂ ਨਿਜਾਤ ਅਸੀਂ ਪਾ ਸਕਾਂਗੇ।
ਮੌਨਸੂਨ ਦੇ ਸੀਜ਼ਨ ਦੇ ਵਿੱਚ ਮੈਮ, ਅਸੀਂ ਦੇਖ ਰਹੇ ਤੁਸੀਂ ਮੀਟਿੰਗ ਕਰਕੇ ਆਏ ਹੋ, ਲੱਗ ਰਹੇ ਜੀ ਪੇੜ ਜਿਹੜੇ ਹਰਿਆਵਲ ਜਿਹੜੀ ਮੁਹਿੰਮ ਹੈਗੀ ਆਪਣੀ?
ਹਾਂਜੀ, ਬਿਲਕੁਲ। ਸਾਨੂੰ SAS ਨਗਰ ਜ਼ਿਲ੍ਹੇ ਨੂੰ 11 ਲੱਖ ਦਾ ਟੀਚਾ ਜਿਹੜਾ ਹੈ ਦਿੱਤਾ ਗਿਆ ਹੈ ਔਰ ਮੈਂ ਤੁਹਾਡੇ ਰਾਹੀਂ ਸਾਡੇ ਸਾਰੇ ਕਮਰਸ਼ੀਅਲ, ਪ੍ਰਾਈਵੇਟ ਅਦਾਰਿਆਂ ਨੂੰ ਵੀ ਅਪੀਲ ਕਰਦੀ ਹਾਂ, ਸਾਡੇ ਸਾਰੇ ਨਾਗਰਿਕਾਂ ਨੂੰ ਅਪੀਲ ਕਰਦੀ ਹਾਂ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਜੁੜੋ, ਕਿਉਂਕਿ ਇਹਨੂੰ ਜਿੰਨਾ ਐਮਫਸਾਈਜ਼ ਕੀਤਾ ਜਾਵੇ ਘੱਟ ਹੈ ਕਿ ਪੇੜ ਹੀ, ਦਰਖਤ ਹੀ ਸਾਡੇ ਲਈ ਸਾਨੂੰ ਛਾਂ ਵੀ ਦਿੰਦੇ ਹੈ, ਪਾਣੀ ਵੀ ਬਚਾਉਂਦੇ ਹੈ ਔਰ ਜਿਹੜਾ ਤੁਸੀਂ ਮੌਸਮ ਦੇ ਵਿੱਚ ਇੰਨੇ ਐਕਸਟਰੀਮ ਹੀਟ ਅਸੀਂ ਪਿੱਛੇ ਦੇਖੀ ਹੈ, ਉਸ ਤੋਂ ਪਹਿਲਾਂ ਐਕਸਟਰੀਮ ਅਸੀਂ ਠੰਡ ਵੀ ਦੇਖੀ ਹੈ, ਤਾਂ ਇਹ ਗਰੀਨਰੀ ਦੇ ਨਾਲ, ਪਲਾਂਟੇਸ਼ਨ ਦੇ ਨਾਲ ਹੀ ਸਾਡਾ ਜਿਹੜਾ ਵਾਤਾਵਰਨ ਹੈ ਉਹ ਬਚਾ ਰਹੇਗਾ। ਔਰ ਇਸ ਲਈ ਆਪਣੇ RWAs ਵੱਲੋਂ ਆਪਣੀ ਸੁਸਾਇਟੀਜ਼ ਦੇ ਵਿੱਚ, ਪਿੰਡਾਂ ਦੇ ਵਿੱਚ ਸਾਰੇ ਸਾਡੇ ਸਰਪੰਚ ਅਤੇ ਹੋਰ ਅਹੁਦੇਦਾਰ ਵਿਅਕਤੀ ਔਰ ਜਿਹੜੇ ਕਮਰਸ਼ੀਅਲ ਅਦਾਰੇ ਹੈ ਜਾਂ ਸਰਕਾਰੀ ਵਿਭਾਗ ਹੈ, ਉਹਨਾਂ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਟੀਚਾ ਤਾਂ ਅਸੀਂ ਪਾ ਹੀ ਲਈਏ, ਲੇਕਿਨ ਉਸ ਤੋਂ ਬਾਅਦ ਜਿਹੜੀ ਹੈ ਪੌਦਿਆਂ ਦੀ ਅੱਛੀ ਤਰ੍ਹਾਂ ਸਾਂਭ ਸੰਭਾਲ ਵੀ ਕੀਤੀ ਜਾਵੇ ਤਾਂ ਕਿ ਉਹ ਅੱਛਾ ਇੱਕ ਪੇੜ ਦਰਖਤ ਬਣ ਸਕੇ।
Thank you so much.
Thank you.
So Deputy Commissioner Madam Harshika Jain, ਉਹਨਾਂ ਨੇ ਦੱਸਿਆ ਕਿ ਖਾਸ ਕਰਕੇ ਆਮ ਲੋਕਾਂ ਨੂੰ ਜਾਂ ਜਿਹੜੇ ਤੁਸੀਂ ਵਹੀਕਲ ਚਲਾਉਂਦੇ ਹੋ ਮੋਹਾਲੀ ਦੀਆਂ ਸੜਕਾਂ ਤੇ, ਤਾਂ ਸਤੰਬਰ ਤੋਂ ਬਾਅਦ ਤੁਸੀਂ ਭੁੱਲ ਜਾਇਓ ਕਿ ਤੁਸੀਂ ਟ੍ਰੈਫਿਕ ਵਾਇਲੇਸ਼ਨ ਕਰਕੇ ਬਚ ਜਾਓਗੇ, ਕਿਉਂਕਿ ਸਤੰਬਰ ਤੋਂ ਬਾਅਦ ਜਿਵੇਂ ਹੀ ਅਕਤੂਬਰ ਦਾ ਮਹੀਨਾ ਚੜ੍ਹੇਗਾ, ਮੋਹਾਲੀ ਵੀ ਚੰਡੀਗੜ੍ਹ ਦੇ ਵਰਗਾ ਸਖਤ ਹੋ ਜਾਏਗਾ ਤੇ ਕੈਮਰੇ ਤੁਹਾਡੇ ਚਲਾਨ ਕੱਟਣਗੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, on air ਮੋਹਾਲੀ।